ਆਓ ਗਾਈਏ ਪਾਠ ਨੰਬਰ 21, ਰੰਗਾਂ ਦੀ ਖੇਡ ਹੋਲੀ। ਕਵਿਤਾ ਪੜ੍ਹਨ ਤੋਂ ਪਹਿਲਾਂ ਸ਼ਬਦ ਅਰਥ। ਟੋਲੀ, ਇਕੱਠ, ਸ਼ੋਰ, ਰੌਲਾ, ਬਾਲਾਂ, ਬੱਚਿਆਂ, ਨਿਆਰੀ, ਵੱਖਰੀ। ਆਓ ਹੁਣ ਰੰਗਾਂ ਦੀ ਖੇਡ ਹੋਲੀ ਕਵਿਤਾ ਨੂੰ ਗਾ ਕੇ ਇਸ ਦਾ ਆਨੰਦ ਮਾਣੀਏ।
ਰੰਗ ਬਰੰਗੀ ਹੋਲੀ ਆਈ, ਉਹ ਬਾਲਾਂ ਦੀ ਟੋਲੀ ਆਈ। ਮੁੰਡੇ ਕੁੜੀਆਂ ਰੌਲਾ ਪਾਇਆ, ਵਾਹ ਵਾਹ ਦਿਨ ਹੋਲੀ ਦਾ ਆਇਆ। ਰੰਗਾਂ ਦੀ ਏ ਖੇਡ ਨਿਆਰੀ, ਸਾਨੂੰ ਲੱਗਦੀ ਬੜੀ ਪਿਆਰੀ। ਰੰਗ ਗੁਲਾਲ ਮੂੰਹਾਂ ਤੇ ਮਲ ਕੇ, ਹੋਲੀ ਖੇਡਾਂਗੇ ਅੱਜ ਰਲ ਕੇ। ਕਿਸੇ ਦੀ ਮੁੱਠੀ ਹਰਾ ਪਿਆਜੀ, ਕਿਸੇ ਲਿਆਂਦਾ ਲਾਲ ਗੁਲਾਬੀ। ਨੀਲਾ ਰੰਗ ਘੋਲਿਆ ਮੀਤ, ਰੰਗ ਫਿਰੋਜੀ ਡੋਲਿਆ ਪ੍ਰੀਤ। ਲਾਡੀ ਸ਼ੀਸ਼ੀ ਭਰ ਕੇ ਲਿਆਇਆ, ਕਰਮੀ ਨੇ ਡੱਬੇ ਵਿੱਚ ਪਾਇਆ। ਕੁੜੀਆਂ ਭੱਜ ਕੇ ਕੋਠੇ ਚੜ੍ਹੀਆਂ, ਹੱਥ ਉਹਨਾਂ ਪਿਚਕਾਰੀਆਂ ਫੜੀਆਂ। ਰਾਣੋ ਭਰ ਪਿਚਕਾਰੀ ਮਾਰੀ, ਦੀਪ ਦੀ ਚੁੰਨੀ ਰੰਗਤੀ ਸਾਰੀ। ਦੌੜ ਦੌੜ ਰੰਗ ਡੋਲੀ ਜਾਵਣ, ਹੱਸਣ ਖੇਡਣ ਸ਼ੋਰ ਮਚਾਵਣ। ਸਾਦੇ ਕੱਪੜੇ ਗੱਚ ਮਿਚ ਹੋਏ, ਖੁਸ਼ੀ ਚ ਆਖਣ ਓਏ ਓਏ। ਚਿਹਰੇ ਹੋਏ ਰੰਗ ਬਿਰੰਗੇ, ਬਾਲ ਖੇਡਦੇ ਲੱਗਣ ਚੰਗੇ।
ਕਵਿਤਾ ਪੜ੍ਹਨ ਤੋਂ ਬਾਅਦ ਆਓ ਗੱਲਾਂ ਕਰੀਏ। ਪ੍ਰਸ਼ਨ ਨੰਬਰ 1, ਇਹ ਕਵਿਤਾ ਕਿਸ ਤਿਉਹਾਰ ਬਾਰੇ ਹੈ ਅਤੇ ਇਸ ਵਿੱਚ ਕੀ ਕੀ ਦੱਸਿਆ ਗਿਆ ਹੈ? ਇਹ ਕਵਿਤਾ ਰੰਗਾਂ ਦੇ ਤਿਉਹਾਰ ਹੋਲੀ ਬਾਰੇ ਹੈ। ਇਸ ਕਵਿਤਾ ਵਿੱਚ ਦੱਸਿਆ ਗਿਆ ਹੈ ਕਿ ਬੱਚੇ ਰਲ ਮਿਲ ਕੇ ਹੋਲੀ ਖੇਡਦੇ ਹਨ। ਕੁੜੀਆਂ ਪਿਚਕਾਰੀ ਨਾਲ ਹੋਲੀ ਖੇਡ ਰਹੀਆਂ ਹਨ। ਸਾਰੇ ਬੱਚਿਆਂ ਨੇ ਇੱਕ ਦੂਜੇ ਦੇ ਚਿਹਰੇ ਤੇ ਰੰਗ ਲਾਇਆ, ਜਿਸ ਨਾਲ ਉਹਨਾਂ ਦੇ ਚਿਹਰੇ ਰੰਗ ਬਰੰਗੇ ਹੋ ਗਏ। ਪ੍ਰਸ਼ਨ ਨੰਬਰ 2, ਹੋਲੀ ਖੇਡਦੇ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਹੋਲੀ ਖੇਡਦੇ ਸਮੇਂ ਸਾਨੂੰ ਇੱਕ ਦੂਜੇ ਦੀਆਂ ਅੱਖਾਂ ਜਾਂ ਮੂੰਹ ਵਿੱਚ ਰੰਗ ਨਹੀਂ ਪਾਉਣਾ ਚਾਹੀਦਾ। ਸਾਨੂੰ ਕੈਮੀਕਲ ਵਾਲੇ ਰੰਗ ਨਹੀਂ ਵਰਤਣੇ ਚਾਹੀਦੇ। ਕਿਸੇ ਨੂੰ ਵੀ ਜ਼ਬਰਦਸਤੀ ਰੰਗ ਨਹੀਂ ਲਗਾਉਣਾ ਚਾਹੀਦਾ। ਪ੍ਰਸ਼ਨ ਨੰਬਰ 3, ਇਸ ਕਵਿਤਾ ਵਿੱਚ ਰਾਣੋ ਨੇ ਕੀ ਕੀਤਾ? ਰਾਣੋ ਨੇ ਪਿਚਕਾਰੀ ਨਾਲ ਦੀਪ ਦੀ ਚੁੰਨੀ ਤੇ ਰੰਗ ਪਾ ਦਿੱਤਾ।
ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ 1, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਲਿਖੋ। ਊੜਾ, ਇਸ ਕਵਿਤਾ ਵਿੱਚ ਹੋਲੀ ਖੇਡਦੇ ਬੱਚਿਆਂ ਦੇ ਨਾਂ ਲਿਖੋ। ਮੀਤ, ਪ੍ਰੀਤ, ਲਾਡੀ, ਕਰਮੀ, ਰਾਣੋ, ਦੀਪ ਆਦਿ ਬੱਚੇ ਇਸ ਕਵਿਤਾ ਵਿੱਚ ਹੋਲੀ ਖੇਡ ਰਹੇ ਹਨ। ਐੜਾ, ਚਿਹਰੇ ਹੋ ਗਏ ਰੰਗ ਬਰੰਗੇ ਸਤਰ ਦਾ ਕੀ ਅਰਥ ਹੈ? ਇਸ ਸਤਰ ਦਾ ਅਰਥ ਹੈ ਕਿ ਬੱਚਿਆਂ ਨੇ ਇੱਕ ਦੂਜੇ ਦੇ ਚਿਹਰੇ ਤੇ ਰੰਗ ਲਾਏ, ਜਿਸ ਨਾਲ ਸਾਰਿਆਂ ਦੇ ਚਿਹਰੇ ਰੰਗ ਬਰੰਗੇ ਹੋ ਗਏ। ਈੜੀ, ਤੁਸੀਂ ਹੋਲੀ ਵਾਲੇ ਦਿਨ ਕੀ ਕੀ ਕਰਦੇ ਹੋ? ਅਸੀਂ ਆਪਣੇ ਦੋਸਤਾਂ ਨਾਲ ਮਿਲ ਕੇ ਰੰਗਾਂ ਨਾਲ ਖੇਡਦੇ ਹਾਂ। ਅਸੀਂ ਇੱਕ ਦੂਜੇ ਦੇ ਚਿਹਰੇ ਤੇ ਗੁਲਾਲ ਲਗਾਉਂਦੇ ਹਾਂ। ਪ੍ਰਸ਼ਨ ਨੰਬਰ 2, ਹੇਠਾਂ ਲਿਖੀਆਂ ਸਤਰਾਂ ਨੂੰ ਆਪਣੇ ਸ਼ਬਦਾਂ ਵਿੱਚ ਪੂਰਾ ਕਰੋ। ਊੜਾ, ਰੰਗ ਬਰੰਗੀ ਹੋਲੀ ਆਈ, ਔ ਬਾਲਾਂ ਦੀ ਟੋਲੀ ਆਈ। ਐੜਾ, ਰੰਗਾਂ ਦੀ ਇਹ ਖੇਡ ਨਿਆਰੀ, ਸਾਨੂੰ ਲੱਗਦੀ ਬੜੀ ਪਿਆਰੀ। ਸ਼ਬਦਾਂ ਦੀਆਂ ਖੇਡਾਂ। ਪ੍ਰਸ਼ਨ ਨੰਬਰ 3, ਹੇਠਾਂ ਦਿੱਤੇ ਸ਼ਬਦਾਂ ਦੇ ਵਚਨ ਬਦਲ ਕੇ ਵਾਕਾਂ ਵਿੱਚ ਵਰਤੋ। ਜਿਵੇਂ ਸਾਨੂੰ ਇੱਥੇ ਇੱਕ ਉਦਾਹਰਨ ਦਿੱਤੀ ਗਈ ਹੈ, ਕੁੜੀ ਦਾ ਬਹੁਵਚਨ ਕੁੜੀਆਂ, ਫਿਰ ਅੱਗੇ ਵਾਕ ਬਣਾਇਆ ਗਿਆ ਹੈ, ਕੁੜੀਆਂ ਕਬੱਡੀ ਖੇਡ ਰਹੀਆਂ ਹਨ। ਇਸੇ ਤਰ੍ਹਾਂ ਅਸੀਂ ਦਿੱਤੇ ਗਏ ਸ਼ਬਦਾਂ ਦੇ ਪਹਿਲਾਂ ਵਚਨ ਬਦਲਾਂਗੇ, ਬਾਅਦ ਵਿੱਚ ਉਹਨਾਂ ਦੇ ਵਾਕ ਬਣਾਵਾਂਗੇ। ਜਿਵੇਂ ਟੋਲੀ, ਟੋਲੀਆਂ, ਬੱਚਿਆਂ ਦੀਆਂ ਟੋਲੀਆਂ ਖੇਡ ਰਹੀਆਂ ਹਨ। ਚੁੰਨੀ, ਚੁੰਨੀਆਂ, ਚੁੰਨੀਆਂ ਮੇਜ਼ ਤੇ ਪਈਆਂ ਸਨ। ਮੁੱਠੀ, ਮੁੱਠੀਆਂ, ਬੱਚੇ ਨੇ ਮਿੱਟੀ ਮੁੱਠੀਆਂ ਵਿੱਚ ਭਰ ਲਈ। ਪਿਚਕਾਰੀ, ਪਿਚਕਾਰੀਆਂ, ਬੱਚਿਆਂ ਨੇ ਪਿਚਕਾਰੀਆਂ ਵਿੱਚ ਰੰਗ ਭਰਿਆ। ਪ੍ਰਸ਼ਨ ਨੰਬਰ 4, ਤਿਉਹਾਰ ਸ਼ਬਦ ਪੜ੍ਹ ਕੇ ਤੁਹਾਡੇ ਦਿਮਾਗ ਵਿੱਚ ਹੋਰ ਕਿਹੜੇ ਸ਼ਬਦ ਆਉਂਦੇ ਹਨ? ਤਿਉਹਾਰ ਸ਼ਬਦ ਪੜ੍ਹ ਕੇ ਸਾਡੇ ਦਿਮਾਗ ਵਿੱਚ ਜੋ ਵੀ ਸ਼ਬਦ ਆਉਂਦੇ ਹਨ, ਉਹਨਾਂ ਨੂੰ ਅਸੀਂ ਲਿਖਦੇ ਹਾਂ। ਖੁਸ਼ੀ, ਰੌਣਕ, ਸਜਾਵਟ, ਮਠਿਆਈ, ਤੋਹਫੇ, ਮੇਲਾ, ਪੂਜਾ, ਰੰਗੋਲੀ, ਰਸਮਾਂ। ਸੋਚੋ ਅਤੇ ਕਰੋ। ਪ੍ਰਸ਼ਨ ਨੰਬਰ 5, ਹੇਠਾਂ ਦਿੱਤੇ ਸ਼ਬਦਾਂ ਦੀ ਵਰਤੋਂ ਕਰਕੇ ਕੋਈ ਕਵਿਤਾ ਜਾਂ ਕਹਾਣੀ ਲਿਖੋ। ਅਸੀਂ ਦਿੱਤੇ ਗਏ ਸ਼ਬਦਾਂ ਰੌਸ਼ਨੀ, ਮਠਿਆਈ, ਦੀਵੇ, ਖੁਸ਼ੀ, ਸਫਾਈ, ਰੰਗੋਲੀ ਅਤੇ ਪਟਾਕੇ ਨੂੰ ਵਰਤ ਕੇ ਨਿੱਕੀ ਜਿਹੀ ਕਹਾਣੀ ਲਿਖਾਂਗੇ। ਦੀਵਾਲੀ ਦਾ ਦਿਨ ਸੀ। ਘਰ ਦੀ ਸਫਾਈ ਕੀਤੀ ਗਈ। ਮਾਂ ਨੇ ਦਰਵਾਜ਼ੇ ਤੇ ਰੰਗੋਲੀ ਬਣਾਈ। ਪਿਤਾ ਜੀ ਨੇ ਦੀਵੇ ਜਲਾਏ। ਦੀਵਿਆਂ ਦੀ ਰੌਸ਼ਨੀ ਨਾਲ ਘਰ ਸੁੰਦਰ ਲੱਗ ਰਿਹਾ ਸੀ। ਮਾਂ ਨੇ ਮਠਿਆਈ ਬਣਾਈ। ਸਭ ਨੇ ਖੁਸ਼ੀ ਨਾਲ ਮਠਿਆਈ ਖਾਧੀ। ਰਾਤ ਨੂੰ ਬੱਚਿਆਂ ਨੇ ਪਟਾਕੇ ਚਲਾਏ। ਹਰ ਕੋਈ ਖੁਸ਼ੀ ਮਨਾ ਰਿਹਾ ਸੀ। ਇਹ ਵੀ ਪੜ੍ਹੀਏ। ਅੱਜ ਹੋਲੀ ਦਾ ਦਿਨ ਹੈ। ਸ਼ਲੀਨ ਬਹੁਤ ਖੁਸ਼ ਹੈ ਕਿਉਂਕਿ ਉਸ ਨੂੰ ਸੁੱਕੇ ਰੰਗਾਂ ਨਾਲ ਖੇਡਣਾ ਬੜਾ ਚੰਗਾ ਲੱਗਦਾ ਹੈ। ਗੁਲਾਬੀ ਅਤੇ ਪੀਲਾ ਉਸ ਦੇ ਮਨਪਸੰਦ ਰੰਗ ਹਨ। ਉਸ ਨੂੰ ਹੋਲੀ ਵਾਲੇ ਦਿਨ ਪਾਣੀ ਦੀ ਬੇਲੋੜੀ ਵਰਤੋਂ ਬਿਲਕੁਲ ਪਸੰਦ ਨਹੀਂ। ਅੱਜ ਉਹ ਆਪਣੀਆਂ ਸਹੇਲੀਆਂ ਨਾਲ ਮਿਲ ਕੇ ਰੰਗੋਲੀ ਵੀ ਬਣਾਏਗੀ।
ਇਹ ਵੀ ਕਰੀਏ। ਪ੍ਰਸ਼ਨ ਨੰਬਰ 7, ਆਪਣੇ ਪਰਿਵਾਰਕ ਮੈਂਬਰਾਂ ਦੀ ਮਦਦ ਨਾਲ ਹੇਠਾਂ ਦਿੱਤੀਆਂ ਤਸਵੀਰਾਂ ਬਾਰੇ ਲਿਖੋ। ਅਸੀਂ ਪਹਿਲੀ ਤਸਵੀਰ ਬਾਰੇ ਲਿਖ ਰਹੇ ਹਾਂ। ਇਹ ਤਸਵੀਰ ਦੀਵਾਲੀ ਦੇ ਤਿਉਹਾਰ ਬਾਰੇ ਹੈ। ਕੁਝ ਲੋਕ ਬਾਜ਼ਾਰ ਵਿੱਚੋਂ ਸਮਾਨ ਖਰੀਦ ਰਹੇ ਹਨ। ਇੱਕ ਬੱਚਾ ਰੰਗੋਲੀ ਬਣਾ ਰਿਹਾ ਹੈ। ਇੱਕ ਔਰਤ ਦੀਵੇ ਜਗਾ ਰਹੀ ਹੈ। ਇੱਕ ਲੜਕੀ ਅਤੇ ਉਸ ਦਾ ਪਿਤਾ ਪੈਰਾਸ਼ੂਟ ਉਡਾ ਰਹੇ ਹਨ। ਹੁਣ ਅਸੀਂ ਦੂਜੀ ਤਸਵੀਰ ਬਾਰੇ ਲਿਖਾਂਗੇ। ਇਹ ਤਸਵੀਰ ਲੋਹੜੀ ਦੇ ਤਿਉਹਾਰ ਬਾਰੇ ਹੈ। ਇੱਕ ਆਦਮੀ ਢੋਲ ਵਜਾ ਰਿਹਾ ਹੈ। ਸਭ ਦੇ ਚਿਹਰਿਆਂ ਤੇ ਖੁਸ਼ੀ ਹੈ। ਮੂੰਗਫਲੀ, ਰਿਉੜੀਆਂ, ਗੁੜ ਆਦਿ ਖਾਣ ਵਾਲੀਆਂ ਚੀਜ਼ਾਂ ਰੱਖੀਆਂ ਹੋਈਆਂ ਹਨ। ਸਾਰੇ ਲੋਹੜੀ ਦੇ ਤਿਉਹਾਰ ਦਾ ਆਨੰਦ ਮਾਣ ਰਹੇ ਹਨ। ਹੁਣ ਅਸੀਂ ਤੀਜੀ ਤਸਵੀਰ ਬਾਰੇ ਲਿਖ ਰਹੇ ਹਾਂ। ਇਹ ਤਸਵੀਰ ਰੱਖੜੀ ਦੇ ਤਿਉਹਾਰ ਬਾਰੇ ਹੈ। ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹ ਰਹੀ ਹੈ। ਵੀਰ ਕੋਲ ਆਪਣੀ ਭੈਣ ਨੂੰ ਦੇਣ ਲਈ ਇੱਕ ਤੋਹਫ਼ਾ ਪਿਆ ਹੈ। ਭੈਣ ਨੇ ਵੀਰ ਨੂੰ ਮਠਿਆਈ ਦਿੱਤੀ। ਰੱਖੜੀ ਦਾ ਤਿਉਹਾਰ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਹੈ। ਹੁਣ ਅਸੀਂ ਚੌਥੀ ਤਸਵੀਰ ਬਾਰੇ ਲਿਖ ਰਹੇ ਹਾਂ। ਇਹ ਤਸਵੀਰ ਵਿਸਾਖੀ ਦੇ ਤਿਉਹਾਰ ਬਾਰੇ ਹੈ। ਵਿਸਾਖੀ ਦਾ ਤਿਉਹਾਰ ਹਰ ਸਾਲ 13 ਅਪ੍ਰੈਲ ਨੂੰ ਮਨਾਇਆ ਜਾਂਦਾ ਹੈ। ਵਿਸਾਖੀ ਦਾ ਤਿਉਹਾਰ ਕਣਕ ਦੀ ਫਸਲ ਪੱਕਣ ਦੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ। ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਹੋਈ ਸੀ। ਵਿਸਾਖੀ ਵਾਲੇ ਦਿਨ ਥਾਂ-ਥਾਂ ਮੇਲੇ ਲੱਗਦੇ ਹਨ। ਲੋਕ ਇਕੱਠੇ ਹੋ ਕੇ ਭੰਗੜਾ ਅਤੇ ਗਿੱਧਾ ਪਾਉਂਦੇ ਹਨ। ਵਿਸਾਖੀ ਵਾਲੇ ਦਿਨ ਲੋਕ ਗੁਰਦੁਆਰਾ ਸਾਹਿਬ ਜਾਂਦੇ ਹਨ।
Thank you for watching. Video को लाइक करें, चैनल को सब्सक्राइब करें।